ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰੇ ਤੋਂ। ਕਿਸਾਨ ਦੋਸਤੋ, ਤੁਹਾਨੂੰ ਪਤਾ ਹੈ ਆਪਾਂ ਹਮੇਸ਼ਾ ਇੱਕ ਵੀਡੀਓ ਬਣਾਉਣ ਦਾ ਇੱਕ ਮਕਸਦ ਰਿਹਾ ਕਿ ਜਦੋਂ ਮੈਨੂੰ ਕਿਸੇ ਕਿਸਾਨ ਦੋਸਤ ਦੀ ਜਾਂ ਕਾਫੀ ਕਿਸਾਨ ਦੋਸਤਾਂ ਦੀ ਮੈਨੂੰ ਕੁਐਰੀ ਆ ਰਹੀ ਹੋਵੇ, ਮਤਲਬ ਕਿ ਪ੍ਰਸ਼ਨ ਆ ਰਹੇ ਹੋਣ ਕਿ ਸਨੀ ਵੀਰੇ, ਅਸੀਂ ਇੱਥੇ ਕੀ ਕੀਤਾ ਜਾਵੇ, ਅਸੀਂ ਇਸ ਗੱਲ ਨੂੰ ਲੈ ਕੇ ਸਾਨੂੰ ਬੜੀ ਦੁਵਿਧਾ ਦੇ ਵਿੱਚ ਹੈ, ਤੇ ਪਲੀਜ਼ ਸਾਨੂੰ ਕੋਈ ਵੀਡੀਓ ਦੇ ਮਾਧਿਅਮ ਰਾਹੀਂ ਕੋਈ ਇਸ ਚੀਜ਼ ਬਾਰੇ ਜਾਗਰੂਕਤਾ ਜ਼ਰੂਰ ਕੀਤੀ ਜਾਵੇ। ਕਿ ਜਿਵੇਂ ਕਿ ਤੁਹਾਨੂੰ ਪਤਾ ਕਿਸਾਨ ਦੋਸਤੋ, ਹਜੇ ਬਾਰਿਸ਼ ਦਾ ਮੌਸਮ ਪ੍ਰੋਪਰ ਖੁੱਲ੍ਹ ਕੇ ਚੱਲਿਆ ਨਹੀਂ, ਤੇ ਹਜੇ ਅਗੇਤੇ ਜਿਹੜੇ ਝੋਨੇ ਲੱਗੇ ਆ 11 ਤਰੀਕ ਦੇ, ਕੋਈ 20 ਤਰੀਕ ਦੇ, ਕੋਈ 20 ਦਿਨਾਂ ਦਾ ਹੋਇਆ, ਕੋਈ 25 ਦਿਨਾਂ ਦਾ ਹੋਇਆ, ਤੇ ਕੋਈ ਹਜੇ 10-10 ਦਿਨਾਂ ਦੇ ਹੋਏ ਆ। ਪਰ ਝੋਨਾ ਲੱਗਦੇ ਸਾਰ ਸਭ ਤੋਂ ਮੇਨ ਸਮੱਸਿਆ ਜਿਹੜੀ ਆਂਦੀ, ਕਈ ਲੋਕਾਂ ਦੇ ਜਿਨ੍ਹਾਂ ਦੇ ਪੀਐਚ ਲੈਵਲ ਹਾਈ ਹੈ, ਪਾਣੀ ਘੱਟ ਜੀਰਦੇ ਹੈ, ਜਾਂ ਜਿਨ੍ਹਾਂ ਦੇ ਲੰਮਾ ਸਮਾਂ ਪਾਣੀ ਖੜੇ ਰਹਿੰਦੇ ਆ। ਦੇਖੋ, ਡੀਏਪੀ ਵੀ ਹਰੇਕ ਦੋਸਤ ਨੇ ਪਾਤੀ, ਕਿਸੇ ਨੇ ਸੁਪਰ ਪਾਤੀ, ਤੇ ਕਿਸੇ ਨੇ ਜਿੰਕ ਤਾਂ ਤਕਰੀਬਨ 99% ਕਿਸਾਨ ਵੀਰਾਂ ਨੇ ਪਾਈ ਪਾਈ ਹੈ। ਪਰ ਉਹ ਜਿੰਕ ਪਾਉਣ ਦੇ ਬਾਵਜੂਦ ਵੀ ਕਈ ਵਾਰੀ ਝੋਨਾ ਪ੍ਰੋਪਰ ਤੁਰਦਾ ਨਹੀਂ। ਉਹਦੀ ਨਿਸ਼ਾਨੀ ਕੀ ਹੈ? ਸਾਈਡ ਵਾਲੀਆਂ ਸ਼ਾਖਾਵਾਂ ਨਾ ਪੀਲੀਆਂ ਪੈਣੀਆਂ ਸ਼ੁਰੂ ਹੋ ਜਾਂਦਾ। ਤੇ ਜਿੰਕ ਪਾਉਣ ਤੋਂ ਬਾਅਦ ਵੀ ਉਹਨਾਂ ਦੇ ਫੋਨ ਆਉਂਦੇ ਆ ਕਿ ਬ੍ਰਦਰ ਵੀਰੇ, ਮੇਰਾ ਨਾ ਝੋਨਾ ਪ੍ਰੋਪਰਲੀ ਤੁਰਿਆ ਨਹੀਂ। ਉਹ ਹੁੰਦਾ ਕੀ ਹੈ ਕਿਸਾਨ ਦੋਸਤੋ, ਬੇਸਿਕਲੀ ਕਿ ਉੱਥੇ ਉੱਲੀ ਦੀ ਪ੍ਰੋਬਲਮ ਆਈ ਹੁੰਦੀ ਹੈ। ਕਿਹੜੀ? ਫੰਗਸ ਦੀ ਸਮੱਸਿਆ। ਬਥੇਰੇ ਕਿਸਾਨ ਦੋਸਤਾਂ ਦੇ ਪਾਣੀ ਨਰਮ ਹੈ, ਕਈਆਂ ਦੇ 1.5 ਨੰਬਰ ਹੈ, ਕਈਆਂ ਦੇ 2 ਨੰਬਰ ਹੈ, ਤੇ ਜਦੋਂ ਜੜ ਪੱਟਦੇ ਆ ਨਾ, ਜਦੋਂ ਜੜ ਪੱਟ ਕੇ ਵੇਖਦੇ ਆ ਕਿ ਉਹ ਜੜ ਲੱਗੀ ਹੁੰਦੀ ਹੈ, ਮਤਲਬ ਕਿ ਬਰਾਊਨ ਹੋ ਗਈ ਹੁੰਦੀ ਹੈ, ਕਾਲੀਆਂ ਹੋ ਗਈ ਹੁੰਦੀ ਜੜ੍ਹਾਂ। ਜਦੋਂ ਕਿਸਾਨ ਦੋਸਤੋ ਆਪਣੇ ਬੂਟੇ ਦੀਆਂ ਜੜ੍ਹਾਂ ਹੀ ਕਾਲੀਆਂ ਹੋ ਗਈਆਂ, ਤੇ ਪਤਾ ਤੁਹਾਨੂੰ ਵੀ ਹੈ ਤੇ ਬੂਟਾ ਗਰੋਥ, ਮਤਲਬ ਕਿ ਟਿੱਲਰ, ਮਤਲਬ ਕਿ ਫੋਟ ਕਿਵੇਂ ਕੱਢੂਗਾ? ਤੇ ਬਥੇਰੇ ਦੋਸਤਾਂ ਦੇ ਫੋਨ ਆਉਂਦੇ ਆ, ਸਨੀ ਵੀਰੇ, ਅਸੀਂ ਇੱਥੇ ਕੀ ਕਰੀਏ? ਬਥੇਰੇ ਦੋਸਤ ਮੇਰੇ ਯੂਰੀਆ ਦੇ ਵਿੱਚ ਰਲਾ ਕੇ ਵੱਖਰੇ ਵੱਖਰੇ ਫੰਗੀ ਨਾਸ਼ਕ, ਉੱਲੀ ਨਾਸ਼ਕਾਂ ਦਾ, ਫੰਗੀਸਾਈਡਾਂ ਦੇ ਯੂਜ਼ ਕਰਦੇ ਆ। ਤੇ ਪਰ ਫੋਨ ਆਉਂਦੇ ਆ, ਕਿਹੜਾ ਸਭ ਤੋਂ ਬੈਸਟ ਹੈ? ਕਿਸਾਨ ਦੋਸਤੋ, ਬੈਸਟ ਤਕਰੀਬਨ ਸਾਰੇ ਹੀ ਹੈ। ਕੋਈ ਮਿਥਾਈਲ ਪਾਉਂਦਾ ਹੈ, ਕੋਈ 70% ਆਪਣਾ ਦੂਜਾ ਕਾਰਬਨਡਾਇਜ਼ਮ ਪਲੱਸ ਮੈਨਕੋਜੈਬ ਪਾਉਂਦਾ ਹੈ, ਕੋਈ M45 ਪਾਉਂਦਾ ਹੈ, ਵੱਖਰੇ ਵੱਖਰੇ ਨਾਵਾਂ ਤੇ ਮਸ਼ਹੂਰ ਹੈ, ਕੋਈ ਮੈਲਵਿਨ ਦੇ ਨਾਮ ਤੇ, ਕੋਈ 1263 ਦੇ ਨਾਮ ਤੇ, ਕੋਈ ਪ੍ਰੋਪਿਨਿਬ ਪਾਉਂਦਾ ਹੈ। ਪਰ ਦੋਸਤਾਂ ਦੇ ਜਿਹੜੇ ਫੋਨ ਆਉਂਦੇ ਆ, ਮੈਂ ਸਪੈਸ਼ਲ ਫੰਗੀਸਾਈਡ ਕਿਹੜਾ ਪਾਵਾਂ? ਕਿਸਾਨ ਦੋਸਤੋ, ਪਹਿਲਾਂ ਤਾਂ ਨੁਸਖਾ ਸਿੰਪਲ, ਆਪਣੇ ਘਰੇ ਦੇਸੀ ਨੁਸਖਾ ਉਹੀ ਨੋਟ ਕਰ ਲਓ। ਕੁਛ ਨਹੀਂ, ਖੇਤ ਦਾ ਪਾਣੀ ਜਮਾਂ ਪਿੜ ਬਣਾ ਦਿਓ। ਜਦੋਂ ਖੇਤ ਚੋਂ ਤੁਸੀਂ ਪਿੜ ਵਾਂਗੂ ਪਾਣੀ ਬਿਲਕੁਲ ਸੁਕਾ ਦੋਗੇ ਤੇ ਉਹਦੀਆਂ ਅੱਧੀਆਂ ਜੜ੍ਹਾਂ, ਅੱਧੀਆਂ ਉੱਲੀਆਂ ਤਾਂ ਵੈਸੇ ਹੀ ਟੁੱਟ ਜਾਣੀਆਂ। ਪਰ ਸਮੱਸਿਆ ਕਿੱਥੇ ਆਉਂਦੀ ਹੈ? ਚੰਗਾ ਪਾਣੀ ਤਾਂ ਹਰੇਕ ਝੋਨਾ ਹੀ ਪੀ ਜਾਂਦਾ ਹੈ, ਉੱਥੇ ਤਾਂ ਜ਼ਿਆਦਾ ਇਹ ਸਮੱਸਿਆ ਆਉਂਦੀ ਵੀ ਨਹੀਂ। ਪਰ ਜਿਨ੍ਹਾਂ ਲੋਕਾਂ ਦੇ ਮੂੰਗੀਆਂ ਮੱਕੀਆਂ ਵਿੱਚ ਵਾਹੁਣਗੇ, ਹੁਣ ਮੂੰਗੀਆਂ ਜਾਂ ਜੰਤਰ ਸੌਰੀ ਵਿੱਚ ਵਾਹੁਣਗੇ, ਜਾਂ ਕਿਹਨਾਂ ਨੇ ਮੱਕੀਆਂ ਵੱਢੀਆਂ ਉੱਥੇ ਝੋਨੇ ਲੱਗਣਗੇ, ਉੱਥੇ ਖਾਸ ਤੌਰ ਤੇ ਹੀ ਉੱਲੀਆਂ ਦੀਆਂ ਸਮੱਸਿਆਵਾਂ ਵੈਸੇ ਹੀ ਆ ਜਾਂਦੀਆਂ। ਦੂਸਰੀ ਗੱਲ, ਜਿੱਥੇ ਪਾਣੀ ਮਾੜਾ ਹੈ, ਉਹ ਪਾਣੀ ਬੂਟਾ ਜੀਰਦਾ ਨਹੀਂ, 4-4 ਦਿਨ ਪਾਣੀ ਖੜੇ ਰਹਿੰਦੇ ਆ। ਹੁਣ ਜਦੋਂ ਪਾਣੀ ਹੀ ਖੇਤ 'ਚ ਖੜਾ ਰਿਹਾ, ਉੱਤੋਂ ਤਾਪਮਾਨ ਹਾਈ ਹੋਇਆ, ਤੇ ਬੂਟਾ ਪਾਣੀ ਕਿੱਥੋਂ ਜੀਰੂ? ਪਾਣੀ ਤੱਤਾ ਹੋ ਜਾਂਦਾ ਤੇ ਜੜ ਖੁਰਾਕ ਲੈਣੀ ਵੈਸੇ ਹੀ ਬੰਦ ਕਰ ਦਿੰਦਾ।
ਉਹਨਾਂ ਦੋਸਤਾਂ ਲਈ ਜਿਹੜੇ ਦੋਸਤ ਫੰਗੀਸਾਈਡ ਦਾ ਯੂਜ਼ ਕਰਨਾ ਹੀ ਕਰਨਾ ਪੈਂਦਾ, ਉਹਨਾਂ ਲਈ ਇੱਕ ਖਾਸ ਫੰਗੀਸਾਈਡ ਹੈ ਨਚੀਨੋ ਦਾ, ਜਿਹੜਾ ਕੀ ਹੈ ਮੈਲਟ। ਕਿਸਾਨ ਦੋਸਤੋ, ਮੈਂ ਤੁਹਾਨੂੰ ਇਹ ਨਹੀਂ ਕਿ ਇੱਥੇ ਬੈਠ ਕੇ ਖੜੇ ਨੇ ਕਹਿਤਾ ਕਿ ਮੈਲਟ ਇੱਕ ਬਹੁਤ ਟੌਪ ਦਾ ਫੰਗੀਸਾਈਡ ਆ। ਅਸੀਂ ਪਿਛਲੇ ਸਾਲ ਇੱਕ ਵੀਡੀਓ ਵੀ ਸ਼ੂਟ ਕੀਤੀ ਸੀਗੀ ਕਿ ਮੈਲਟ ਵਾਕਈ ਹੀ ਕਿਸੇ ਹੋਰ ਫੰਗੀਸਾਈਡ ਦੇ ਬਰਾਬਰ ਪਾਇਆ ਗਿਆ। ਮੈਂ ਨਹੀਂ ਕਹੂੰਗਾ ਦੂਜਾ ਮਾੜਾ ਸੀ ਜਾਂ ਇਹ ਚੰਗਾ ਸੀ, ਪਰ ਤੁਸੀਂ ਵੀਡੀਓ ਦੇ ਵਿੱਚ ਮੇਰੇ ਅਗਲੇ ਪੈਰਾਗ੍ਰਾਫ ਦੇ ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਮੈਲਟ ਦਾ ਕੀ ਮਤਲਬ ਕਹਿੰਦੇ ਨਾ ਕੀ ਬੰਬ ਰਿਜ਼ਲਟ ਆਇਆ, ਕੀ ਜ਼ਬਰਦਸਤ ਰਿਜ਼ਲਟ ਆਇਆ। ਇਹ ਤੁਹਾਨੂੰ ਸਾਹਿਬ ਵੀਰਾ ਹੁਣੇ ਵੀਡੀਓ ਚਲਾਊਗਾ, ਉਸ ਵੀਡੀਓ ਦੇ ਵਿੱਚ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ।
ਸਤਿ ਸ਼੍ਰੀ ਅਕਾਲ ਜੀ। ਆ ਜੀ ਟਾਈਮ ਵੱਜ ਗਏ ਸਵੇਰੇ 6 ਵੱਜ ਕੇ ਤੇ 50 ਮਿੰਟ। ਆ ਮੇਰੇ ਵੀਰ ਜੀ ਦੇ ਮੈਂ ਪਲਾਟ ਚ ਆਇਆ ਸੀ ਫਾਰਮ ਦੇ ਵਿੱਚ ਜੀ, ਪਿੰਡ ਹੈਗਾ ਜੀ ਗੋਲੇ ਵਾਲਾ, ਡਿਸਟ੍ਰਿਕਟ ਫਰੀਦਕੋਟ। ਪਹਿਲਾਂ ਤਾਂ ਆਪਾਂ ਮੇਰੇ ਫਾਰਮਰ ਨੂੰ ਪੁੱਛਦੇ ਹਾਂ ਜੀ ਇਹ ਵੈਰਾਈਟੀ ਕਿਹੜੀ ਹੈ। ਸਰ, ਇਹ ਵੈਰਾਈਟੀ ਕਿਹੜੀ ਹੈ ਜੀ?
ਸਰ, 212 ਵੈਰਾਈਟੀ ਹੈ।
212 ਵੈਰਾਈਟੀ ਹੈ। ਆ ਮੇਰੇ ਵੀਰੋ, ਤੁਸੀਂ ਸਾਰਿਆਂ ਨੇ ਵੇਖ ਸਕਦੇ ਹੋ, ਇਹ 212 ਵੈਰਾਈਟੀ ਹੈ ਜੀ। ਆਪਾਂ ਪੁੱਛਦੇ ਹਾਂ ਮੇਰੇ ਭਰਾ ਜੀ ਨੂੰ ਐਗਜ਼ੈਕਟਲੀ ਕਿੰਨੇ ਦਿਨਾਂ ਦਾ ਹੋ ਚੱਲਿਆ ਜੀ। ਢਿੱਲੋਂ ਸਾਹਿਬ, ਇਹ ਕਿੰਨੇ ਦਿਨਾਂ ਦਾ ਹੋ ਚੱਲਿਆ ਜੀ?
ਐਗਜ਼ੈਕਟਲੀ ਇਹ ਅੱਜ 22 ਦਿਨ ਦਾ ਹੋ ਚੁੱਕਿਆ।
ਐਗਜ਼ੈਕਟਲੀ 22 ਦਿਨਾਂ ਦਾ। ਮੇਰੇ ਵੀਰੋ, ਤੁਸੀਂ ਸਾਰੇ ਵੀਰ ਵੇਖ ਸਕਦੇ ਹੋ ਕਿ ਐਗਜ਼ੈਕਟਲੀ 22 ਦਿਨ ਦਾ ਝੋਨਾ ਤੇ ਤਕਰੀਬਨ ਸਾਰਾ ਵਾਹਣ ਲੁਕੋ ਚੱਲਿਆ ਜੀ। ਉਹ ਵੀ ਲੋਕ ਕਹਿ ਦਿੰਦੇ ਗੋਲੇ ਵਾਲੇ ਦੀਆਂ ਪੈਲੀਆਂ ਰੇਤਲੀਆਂ, ਇੱਧਰ ਫਸਲਾਂ ਘੱਟ ਹੁੰਦੀਆਂ, ਤੇ ਮੇਰੇ ਸਾਰੇ ਵੀਰ ਵੇਖ ਸਕਦੇ ਆ ਕਿ ਮੈਨੂੰ ਕਿਤੇ ਜ਼ਿਆਦਾਤਰ ਬਹੁਤੀ ਵਿਰਲ ਕੋਈ ਦਿਸ ਨਹੀਂ ਰਹੀ। ਕਿੰਨਾ ਸੋਹਣਾ ਝੋਨਾ, ਸਾਰੇ ਵਾਹਣ ਲੁਕੋ ਚੱਲਿਆ, ਖੇਤ ਪੂਰਾ ਐਗਜ਼ੈਕਟਲੀ ਲੁਕ ਚੱਲਿਆ। ਠੀਕ ਹੈ, ਮੇਰੇ ਪੁੱਛਦੇ ਆ ਆਪਾਂ ਭਰਾ ਨੂੰ ਇਹਦੇ ਚ ਹਜੇ ਤੱਕ ਇਹਨਾਂ ਨੇ ਕੀ ਕੀ ਪਾਇਆ ਜੀ। ਸਰ, ਇਹਦੇ ਚ ਕੀ ਕੀ ਤੁਸੀਂ ਐਪਲੀਕੇਸ਼ਨ ਕਰ ਚੁੱਕੇ ਹੋ ਜੀ?
ਇਹਦੇ ਚ ਜ਼ਿੰਕ ਪਾਈ ਹੈ ਜੀ 33%।
ਠੀਕ ਹੈ ਸਰ।
ਉਦੋਂ ਬਾਅਦ ਮੈਲਟ ਪਾਇਆ।
ਮੈਲਟ ਪਾਇਆ ਸਰ। ਸਰ, ਮੈਲਟ ਕੀ ਚੀਜ਼ ਹੈ ਜੀ, ਮੇਰੇ ਫਾਰਮਰਸ ਨੂੰ ਦੱਸੋਗੇ ਇੱਕ ਵਾਰੀ ਜੀ?
ਫੰਗੀਸਾਈਡ ਹੀ ਹੈ, 6312 ਕਿਹਾ ਜਾ ਸਕਦਾ, ਜਿਵੇਂ ਪਾਊਡਰ।
ਜਿਵੇਂ ਪਾਊਡਰ 6312, ਉਵੇਂ ਮੈਲਟ ਇੱਕ PGR formulation fungicide ਹੈ ਜੀ। ਠੀਕ ਹੈ, ਆਪਾਂ ਵੇਖਦੇ ਹਾਂ ਉਹਦਾ ਰਿਜ਼ਲਟ ਕੀ ਆਇਆ। ਇੱਕ ਮਿੰਟ ਰੁਕੋ ਜੀ, ਮੈਂ ਬੂਟਾ ਪੱਟਦਾ ਕੋਈ। ਇੱਕ ਮਿੰਟ, ਇੱਕ ਮਿੰਟ ਢਿੱਲੋਂ ਸਾਹਿਬ। ਆ ਮੇਰੇ ਸਾਰੇ ਵੀਰ ਵੇਖ ਸਕਦੇ ਆ ਜੀ ਮੈਲਟ ਦਾ ਰਿਜ਼ਲਟ, ਕੀ ਰਿਜ਼ਲਟ ਆ ਰਿਹਾ ਜੀ। ਕਿੰਨੇ ਦਿਨ ਹੋ ਗਏ ਢਿੱਲੋਂ ਸਾਹਿਬ ਇਹਦੇ ਚ ਮੈਲਟ ਪਾਏ ਨੂੰ ਜੀ?
ਅੱਜ 7 ਦਿਨ ਹੋ ਗਏ ਜੀ।
ਅੱਜ 7 ਦਿਨ ਹੋਏ ਆ ਮੇਰੇ ਵੀਰੋ ਮੈਲਟ ਪਾਏ ਨੂੰ। ਮੈਂ ਤੁਹਾਨੂੰ ਇੱਕ ਮੈਲਟ ਦਾ ਇੱਕ ਰਿਜ਼ਲਟ ਦਿਖਾ ਰਿਹਾ ਜਿਹਦੇ ਵਿੱਚ ਆਈਸੋਪ੍ਰੋਥੋਲਿਨ ਸਾਲਟ ਹੈ। ਮੇਰੇ ਸਾਰੇ ਵੀਰ ਵੇਖ ਸਕਦੇ ਆ, ਠੀਕ ਹੈ, ਕਿ ਇਹਦੀ ਜੜ੍ਹਾਂ ਦੀ ਕੀ ਕੀ ਇਹ ਗਰੋਥ ਕਰਦਾ ਹੈ। ਇਹ PGR formulation ਹੈਗਾ ਜੀ ਆ ਫੰਗੀਸਾਈਡ। ਇਹਦੀ ਕੀ ਖਾਸੀਅਤ ਹੈ ਜੀ? ਇਹਦੀ ਇਹ ਖਾਸੀਅਤ ਹੈ ਕਿ ਇਹਦੀ ਜੜ੍ਹਾਂ ਪੂਰੀ ਚਿੱਟੀਆਂ ਕਰਦੀ ਨੇ। ਮੇਰੇ ਹਿਸਾਬ ਨਾਲ ਇੱਕ ਗਿੱਠ ਤੋਂ ਉੱਤੇ ਨੇੜ ਤੇੜ ਇਹਦੀ ਜੜ੍ਹ ਜਾ ਰਹੀ ਹੈ ਜੀ। ਮੇਰੇ ਸਾਰੇ ਵੀਰ ਵੇਖ ਸਕਦੇ ਨੇ ਕਿ ਰੀਜ਼ਨ ਬਿਲਕੁਲ ਚਿੱਟੀਆਂ ਜੜ੍ਹਾਂ ਆ। ਮੇਰੇ ਕਿਸੇ ਹੋਰ ਵੀਰ ਦਾ ਪਲਾਟ ਹੈ, ਅਸੀਂ ਇਹਦੇ ਚੋਂ ਵੀ ਇੱਕ ਬੂਟਾ ਪੱਟਦੇ। ਢਿੱਲੋਂ ਸਾਹਿਬ, ਇਹ ਕਿੰਨੇ ਦਿਨਾਂ ਦਾ ਝੋਨਾ ਹੈ ਜੀ?
ਇਹ ਵੀ ਜੀ ਬਸ 20-22 ਦਿਨ ਦਾ ਹੀ ਹੈ।
20-22 ਦਿਨ ਦਾ ਨੇੜੇ ਤੇੜੇ ਝੋਨਾ ਆ ਚੱਲਿਆ ਜੀ। ਚਲੋ 2 ਦਿਨ ਘੱਟ ਹੋਊਗਾ, ਆਪਾਂ ਦੇਖਦੇ ਹਾਂ ਜੀ ਇਹਦੀ ਜੜ੍ਹ ਦੀ ਵੀ ਕੀ ਗਰੋਥ ਹੈ।
ਆ ਮੇਰੇ ਦੂਜੇ ਵੀਰ ਵੇਖ ਸਕਦੇ ਸਾਰੇ ਵੀਰ ਕਿ ਇੱਕ ਪਾਸੇ ਆਹ ਫੰਗੀਸਾਈਡ ਪਾਇਆ ਗਿਆ ਤੇ ਇੱਕ ਪਾਸੇ ਦੂਜਾ ਫੰਗੀਸਾਈਡ। ਕੋਈ ਵੀ ਅਦਰ ਫੰਗੀਸਾਈਡ ਆਪਾਂ ਕਿਸੇ ਨੇ ਕੰਪੈਰੀਜ਼ਨ ਨਹੀਂ ਕਰ ਰਹੇ ਕਿ ਕੋਈ ਹੋਰ ਫੰਗੀਸਾਈਡ ਘੱਟ ਕੰਮ ਕਰਦਾ ਜਾਂ ਇਹ ਵੱਧ ਕੰਮ ਕਰਦਾ, ਪਰ ਮੇਰੇ ਸਾਰੇ ਵੀਰ ਖੁਦ ਆਪਦਾ ਰਿਜ਼ਲਟ ਦੇਖ ਸਕਦੇ ਆ ਕਿ ਇਹਦਾ ਕੀ ਰਿਜ਼ਲਟ ਆਇਆ ਤੇ ਉਹਦਾ ਕੀ ਰਿਜ਼ਲਟ ਆਇਆ। ਮੇਰੇ ਵੀਰੋ, ਕੁਛ ਨਹੀਂ, ਖੇਤੀ ਬਹੁਤ ਵਧੀਆ ਚੀਜ਼ ਹੈ, ਬਸ ਖੇਤੀ ਨੂੰ ਕਰਨ ਦਾ ਇੱਕ ਢੰਗ ਹੈ।
ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਖੁਦ ਆਪਦੀਆਂ ਅੱਖਾਂ ਨਾਲ ਦੇਖ ਹੀ ਲਿਆ ਕਿ ਮੈਲਟ ਦਾ ਕੀ ਜ਼ਬਰਦਸਤ ਰਿਜ਼ਲਟ ਹੈ ਕਿ ਉਹਨੇ ਫੰਗਸ ਦੇ ਨਾਲ ਨਾਲ ਜੜ ਦੀ ਗਰੋਥ, ਖੇਤ ਚੋਂ ਉੱਲੀ ਤੇ ਸਭ ਤੋਂ ਮੇਨ ਖਾਸੀਅਤ ਕਿ ਜੜ ਦੀ ਬਿਲਕੁਲ ਚਿੱਟੀ, ਕਿ ਜਿਹੜੀ ਵੀ ਤੁਸੀਂ ਯੂਰੀਆ ਪਾ ਰਹੇ ਹੋ, ਜਿਹੜੀ ਵੀ ਤੁਸੀਂ ਥੱਲੇ ਡੀਏਪੀ ਪਾਈ ਹੈ, ਜਿਹੜੀ ਵੀ ਥੱਲੇ ਐਮਓਪੀ ਪਾਈ ਹੈ, ਈਵਨ ਜਿੰਨੀ ਵੀ ਤੁਸੀਂ ਜ਼ਿੰਕ ਉੱਪਰ ਪਾਈ ਹੈ, ਬੂਟੇ ਨੂੰ ਜਿੰਨੀ ਖੁਰਾਕ ਦੀ ਲੋੜ ਹੈ, ਬੂਟਾ ਓਨਾ ਹੀ ਕੰਜ਼ਿਊਮ ਕਰ ਰਿਹਾ। ਤੇ ਬਸ ਮੈਂ ਜਾਂਦੇ ਜਾਂਦੇ ਸਾਰੇ ਕਿਸਾਨ ਦੋਸਤਾਂ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਹਰੇਕ ਮੇਰੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦੇ ਹੋ, ਉਵੇਂ ਹੀ ਇਸ ਵੀਡੀਓ ਨੂੰ ਵੀ, ਮੈਲਟ ਵਾਲੀ ਖਾਸ ਵੀਡੀਓ ਨੂੰ ਵੀ ਤੁਸੀਂ ਦੱਬ ਕੇ ਸ਼ੇਅਰ ਕਰਨਾ ਹੈ। ਕਿਉਂ? ਤੁਹਾਡੇ ਇੱਕ ਲਾਈਕ ਨਾਲ ਮੈਨੂੰ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਬਹੁਤ ਮਿਲਦਾ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਸੁਝਾਅ ਜ਼ਰੂਰ ਦੇਣੇ ਆ ਕਿ ਮੈਨੂੰ ਮੇਰੀ ਅਗਲੀ ਵੀਡੀਓ ਜਾਂ ਕੋਈ ਤੁਹਾਨੂੰ ਜਿਹੜੀ ਸਮੱਸਿਆ ਆ ਰਹੀ ਹੈ, ਉਸ ਸਮੱਸਿਆ ਦੇ ਉੱਤੇ ਮੈਂ ਇੱਕ ਵੀਡੀਓ ਸ਼ੂਟ ਕਰਾਂ। ਤੇ ਮੈਂ ਤੁਹਾਨੂੰ ਇੱਕ ਪਿਛਲੀ ਵੀਡੀਓ ਦੇ ਵਿੱਚ ਵਾਅਦਾ ਕੀਤਾ ਸੀ ਕਿ ਮੈਂ ਇੱਕ ਇਹੋ ਜਿਹੀ ਦਵਾਈ ਅਗਲੀ ਵੀਡੀਓ ਤੁਹਾਡੇ ਕੋਲ ਲੈ ਕੇ ਆ ਰਿਹਾ ਕਿ ਸਪਰੇਅ ਇੱਕ ਹੀ ਕਰਨੀ ਹੈ, ਪੱਤਾ ਲਪੇਟ ਜਾਂ ਗੋਭ ਦੀ ਸੁੰਡੀ 50 ਦਿਨ ਤੱਕ ਨੇੜੇ ਵੀ ਨਹੀਂ ਆਉਣੀ। ਤੇ ਬਸ ਮੈਂ ਜਾਂਦਾ ਜਾਂਦਾ ਇਹੀ ਬੇਨਤੀ ਕਰਨਾ ਚਾਹੂੰਗਾ, ਜਿਹੜਾ ਵੀ ਕਿਸਾਨ ਦੋਸਤ ਮੈਨੂੰ ਮਿਲਣਾ ਚਾਹੁੰਦਾ ਹੈ, ਉਹ ਸੋਮਵਾਰ ਤੋਂ ਸ਼ਨੀਵਾਰ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ kotkapura, ਪੁਰਾਣੀ ਦਾਣਾ ਮੰਡੀ, ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ, ਸਨੀ ਦੀ ਹੱਟੀ, ਮੈਨੂੰ ਜਦੋਂ ਆ ਕੇ ਮਰਜ਼ੀ ਮਿਲ ਸਕਦਾ। ਬਾਕੀ ਮੇਰਾ ਨੰਬਰ ਡਿਸਪਲੇ 'ਚ ਚੱਲ ਹੀ ਰਿਹਾ, 8437700547। ਕਿਸਾਨ ਦੋਸਤੋ, ਤੁਸੀਂ ਮੈਨੂੰ ਮਰਜ਼ੀ ਜਦੋਂ ਫੋਨ ਕਰਕੇ ਸੋਮਵਾਰ ਤੋਂ ਸ਼ਨੀਵਾਰ ਕੋਈ ਵੀ ਕੁਐਰੀ ਪੁੱਛ ਸਕਦੇ ਹੋ। ਜੇ ਮੈਂ ਫੋਨ ਨਾ ਚੱਕਾਂ, ਤੁਸੀਂ ਮੈਨੂੰ ਮੇਰੇ ਫੋਨ ਦੇ ਉੱਤੇ WhatsApp ਕਰ ਦੇਣਾ। ਮੈਂ ਤਕਰੀਬਨ ਹਰੇਕ ਕਿਸਾਨ ਦੋਸਤ ਦੀ ਸਮੱਸਿਆ ਦਾ ਹੱਲ ਉਹਨੂੰ WhatsApp ਤੇ ਬੋਲ ਕੇ ਜਾਂ ਫੋਨ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸੂੰਗਾ। ਜੇ ਮੇਰੇ ਕਿਸਾਨ ਦੋਸਤੋ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ, ਵੈਸੇ ਤੁਸੀਂ ਮੇਰਾ ਐਡਰੈਸ ਸੁਣ ਹੀ ਲਿਆ ਮੇਰੇ ਮੂਹਰੋਂ, ਪਰ ਤੁਸੀਂ ਇਹਦਾ ਕਾਰਡ ਦਾ ਸਕਰੀਨਸ਼ਾਟ ਲੈ ਲਓ। ਮੈਨੂੰ ਜਦੋਂ ਮਰਜ਼ੀ ਕਾਲ ਕਰਕੇ ਜਾਂ ਮੈਨੂੰ ਮੰਡੀ ਦੇ ਵਿੱਚ ਆ ਕੇ ਤੁਸੀਂ ਜਦੋਂ ਮਿਲ ਸਕਦੇ ਹੋ। ਤਾਂ ਮੈਂ ਜਾਂਦੇ ਜਾਂਦੇ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਮੇਰੇ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਦਾ ਇੰਨਾ ਪਿਆਰ ਤੇ ਇੰਨੀ ਕਿਰਪਾ ਮੇਰੀ ਵੀਡੀਓ ਤੇ, ਮੇਰੀ ਸ਼ਾਪ ਦੇ ਉੱਤੇ ਕਰਦੇ ਆ। ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।